ਲਾਇਬ੍ਰੇਰੀ ਹੈਗੀ ਆ, ਉਹ ਡਾਕਟਰ ਬੀ ਆਰ ਅੰਬੇਦਕਰ ਲਾਈ ਦੇ ਜਿਹੜੇ ਹੈਗੇ ਮਾਲਕ ਹੈਗੇ ਆ, ਕਰਤਾ ਧਰਤਾ ਹੈਗੇ ਆ, ਤੇ ਆਪਣੇ ਬਲਬੀਰ ਦਾਸ ਮੰਗੜ ਯੂਕੇ ਰਹਿੰਦੇ ਹੈਗੇ ਆ। ਉਹਨਾਂ ਦੇ ਦਸਾਂ ਨੌਂ ਦੀ ਕਿਰਤ ਕਮਾਈ ਵਿੱਚੋਂ ਸਾਡੇ ਸਮਾਜ ਲਈ ਝੋਲੀ ਲਾਇਬ੍ਰੇਰੀ ਖੋਲ੍ਹ ਕੇ ਪਾਈ ਆ। ਤਕਰੀਬਨ ਉੱਥੇ ਚੌਵੀ ਕੁ ਲੱਖ ਰੁਪਈਆ ਸਾਡਾ ਖਰਚਾ ਹੋ ਗਿਆ ਲਾਇਬ੍ਰੇਰੀ ਵਿੱਚ। ਲਾਇਬ੍ਰੇਰੀ ਦੇ ਵਿੱਚ ਇੰਨੀਆਂ ਸਹੂਲਤਾਂ ਹੈਗੀਆਂ। ਅਸੀਂ ਇੱਥੇ ਪਿਛਲੀ ਵਾਰੀ ਵੀ ਸਾਲ ਵੀ ਆਏ ਸੀ, ਰਾਤ ਨੂੰ ਪ੍ਰੋਗਰਾਮ ਸੀ ਚੱਕ, ਉੱਥੋਂ ਹੋ ਕੇ ਆਏ ਸੀ। ਅਸੀਂ ਉੱਥੇ ਫ੍ਰੀ ਸਿਲਾਈ ਸੈਂਟਰ ਖੋਲ੍ਹਿਆ ਹੈਗਾ ਤੇ ਫ੍ਰੀ ਮਿਊਜ਼ਿਕ ਸੈਂਟਰ ਖੋਲ੍ਹਿਆ ਹੈਗਾ। ਉੱਥੇ ਸਾਡੇ ਭਾਈ ਸਾਹਿਬ ਆਉਂਦੇ ਆ, ਉਹ ਢੋਲਕੀ ਹਲਕੀ ਨੂੰ ਸਿਖਾਲਦੇ ਹੈਗੇ ਆ। ਜ਼ਰੂਰੀ ਨਹੀਂ ਮੋਹਨ ਬੰਗੜ ਦੇ ਨਾਂ ਦੇ ਮਿਊਜ਼ਿਕ ਸੈਂਟਰ ਖੋਲ੍ਹਿਆ, ਜ਼ਰੂਰੀ ਨਹੀਂ ਅਸੀਂ ਬੱਚਿਆਂ ਨੂੰ ਇਹ ਢੋਲਕੀ ਸਿਖਾ ਲੈਣੀ ਆ ਜਾਂ ਮਿਊਜ਼ਿਕ ਸਿਖਾ ਲੈਣਾ। ਬੱਚਿਆਂ ਦਾ ਟ੍ਰੈਂਡ ਆ, ਬੱਚਿਆਂ ਦਾ ਸ਼ੌਂਕ ਆ ਵੀ ਕੀ ਸਿੱਖਦਾ, ਕਿੱਧਰ ਨੂੰ ਜਾਂਦਾ ਹੈਗਾ। ਫਿਰ ਅਸੀਂ ਉੱਥੇ ਪੋਇਟਰੀ ਸੈਂਟਰ ਖੋਲ੍ਹਿਆ ਹੈਗਾ। ਸੋਹਣ ਸੈਲਸ ਰਾਈਟਰ ਹੈਗੇ ਆ, ਮਿਸ਼ਨਰੀ, ਉਹ ਬੱਚਿਆਂ ਨੂੰ ਕਵਿਤਾ ਕਿੱਦਾਂ ਪੜ੍ਹਨੀ ਉਹ ਸਿਖਾਲਦੇ ਹੈਗੇ ਆ, ਕਿੱਦਾਂ ਲੈਕਚਰ ਦੇਣਾ। ਪਹਿਲਾਂ ਬੱਚੇ ਆਏ ਹੋਏ ਹੈਗੇ ਆ, ਉਹਨਾਂ ਨੂੰ ਟਾਈਮ ਨਹੀਂ ਮਿਲਿਆ, ਉਹ ਤਿਆਰੀ ਕਰਕੇ ਆਏ ਸੀ, ਉਹਨੀ ਕਵਿਤਾ ਬੋਲਣੀ ਸੀਗੀ। ਕਿ ਅਸੀਂ ਬੱਚਿਆਂ ਨੂੰ ਹੁਣ ਤੋਂ ਹੀ ਅੰਬੇਦਕਰ ਬਾਰੇ ਤਿਆਰ ਕਰ ਰਹੇ ਹੈਗੇ ਆ। ਇਸ ਕਰਕੇ ਅਸੀਂ ਉੱਥੇ ਆਪਣੇ ਪਿੰਡ ਦੇ ਵਿੱਚ ਫ੍ਰੀ ਸਟੇਸ਼ਨਰੀ ਵੰਡਦੇ ਹੈਗੇ ਬੱਚਿਆਂ ਨੂੰ। ਜਿਹੜੇ ਬੱਚੇ ਲੋੜਵੰਦ ਹੈਗੇ ਆ, ਅਸੀਂ ਉਹਨਾਂ ਨੂੰ ਫ੍ਰੀ ਸਟੇਸ਼ਨਰੀ ਵੰਡਦੇ। ਕੱਲ੍ਹ ਵੀ ਵੰਡ ਕੇ ਹਟੇ ਆ, ਜਿਹਨਾਂ ਦੇ ਬੱਚੇ ਰਹਿ ਗਏ ਸੀਗੇ, ਤੇ ਹੁਣ ਵੀ ਜਿਹੜੇ ਬੱਚੇ ਰਹਿ ਗਏ ਅਸੀਂ ਉਹਨਾਂ ਨੂੰ ਦੇਣੀ ਹੈਗੀ ਆ। ਤੇ ਅਸੀਂ ਮੰਨ ਲਓ ਉੱਥੇ ਸਿਲਾਈ ਸੈਂਟਰ ਜਿਹੜਾ ਫ੍ਰੀ ਆ, ਜੇ ਕਿਸੇ ਨੇ ਸਿੱਖਣੀ ਉੱਥੇ ਸਿੱਖ ਸਕਦੇ ਹੈਗੇ ਆ, ਤੇ ਢੋਲਕ ਵੀ ਸਿੱਖਣਾ ਉਹ ਵੀ ਸਿੱਖ ਸਕਦਾ ਹੈਗਾ, ਠੀਕ ਹੈ। ਅਸੀਂ ਮੰਨ ਲਓ ਕੈਂਪ ਵੀ ਲਾਉਂਦੇ ਆ ਉੱਥੇ, ਕਰਾਟੇ ਦਾ ਕੈਂਪ ਪਿੱਛੇ ਅਸੀਂ ਲਾਇਆ ਸੀਗਾ। ਤੇ ਅਸੀਂ ਹਰ ਲੜਕੀਆਂ ਦੇ ਸ਼ਾਦੀਆਂ ਦੀ ਵੀ ਕਰਦੇ ਹੈਗੇ ਆ, ਅਸੀਂ ਉਹਨਾਂ ਦੀ ਲੜਕੀ ਦੀ ਸ਼ਾਦੀ ਜਿੰਨੀ ਵੀ ਹੈਲਪ ਹੋ ਸਕੇ ਅਸੀਂ ਕਰਦੇ ਹੈਗੇ ਆ। ਅਸੀਂ ਅਸੀਂ ਮੈਂ ਬਹੁਤ ਸਾਰੀਆਂ ਸਮਾਜ ਸੇਵਾ ਸੰਸਥਾਵਾਂ ਜੁੜਿਆ ਹੋਇਆ ਹੈਗਾ। ਜਿੱਦਾਂ ਅਸੀਂ ਵੀਲ ਚੇਅਰਾਂ ਵੰਡੀ ਦੇ ਹੈਂਡੀਕੈਪਟਾਂ ਨੂੰ, ਦਿਵਿਆਂਗ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਵੀਲ ਚੇਅਰਾਂ, ਟਰਾਈਸਾਈਕਲਾਂ ਅਸੀਂ ਫ੍ਰੀ ਵੰਡੀ ਦੇ ਹੈਗੇ ਆ। ਜੇ ਕਿਸੇ ਲੜਕੀ ਹੈਗੀ, ਸਾਲ ਬਾਅਦ ਸ਼ਾਦੀਆਂ ਪਵਾੜੇ ਕਰੀਦੇ ਹੈਗੇ ਆ, ਅਸੀਂ ਫ੍ਰੀ ਉਹ ਸ਼ਾਦੀ ਕਰੀਦੀ ਹੈਗੀ ਆ। ਜੇ ਕਿਸੇ ਨੂੰ ਦਵਾਈ ਦੀ ਲੋੜ ਹੋਵੇ, ਲੋੜਵੰਦ ਹੋਵੇ, ਉਹ ਉਹ ਰਾਸ਼ਨ ਦੀ ਲੋੜ ਹੋਵੇ, ਲੋੜਵੰਦ ਹੋਵੇ, ਅਸੀਂ ਉਹਦੀ ਜ਼ਰੂਰ ਹੈਲਪ ਕਰਾਂਗੇ। ਬਾਕੀ ਮਾਸਟਰ ਸਾਹਿਬ ਜਸਵਿੰਦਰ ਪ੍ਰਿੰਸੀਪਲ ਨੇ ਦੱਸਿਆ ਕਾਫੀ ਬੱਚਿਆਂ ਦੀ ਪੜ੍ਹਾਈ ਵਾਸਤੇ ਜੋ ਦਿੱਤਾ। ਅਸੀਂ ਬਾਬਾ ਸਾਹਿਬ ਦੇ ਅੰਬੇਦਕਰ ਦੇ ਫੋਟੋਆਂ ਤੇ ਚੱਲਦੇ ਹਾਂ। ਉਹਨਾਂ ਦੇ ਤੌਰ ਤੇ ਅਸੀਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਕਿਹਾ ਸੀ ਪੜ੍ਹੋ, ਬਾਣੀ ਬਾਰੇ ਕਿਹਾ ਬੱਚਿਆਂ ਨੂੰ ਪੜ੍ਹਾਓ, ਤੇ ਸ਼ਹਿਦ ਦੀਆਂ ਵਾਂਗ ਜਿੱਦਾਂ ਮੱਖੀਆਂ ਨਾ ਇਕੱਠੀਆਂ ਰਹਿੰਦੀਆਂ ਵਾ, ਇੱਦਾਂ ਆਪਾਂ ਇਕੱਠੇ ਰਹੀਏ। ਬਾਬਾ ਸਾਹਿਬ ਅੰਬੇਦਕਰ ਨੇ ਪੜ੍ਹੋ, ਜੁੜੋ, ਸੰਘਰਸ਼ ਕਰੋ। ਮੰਨ ਲਓ ਸਾਰਿਆਂ ਨੇ, ਸਾਡੇ ਗੁਰੂਆਂ ਨੇ ਇਹ ਉਪਦੇਸ਼ ਦਿੱਤਾ ਹੈਗਾ ਵੀ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ, ਅੱਧੀ ਰੋਟੀ ਘਾਲ ਖਾ ਲਓ ਤਾਂ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਤੇ ਇਸ ਕਰਕੇ ਸਾਰਿਆਂ ਨੇ, ਵਿੱਕੀ ਬਾਦਰਕੇ ਨੇ ਵੀ ਕਾਫੀ ਦੱਸਿਆ ਹੈਗਾ ਗੀਤਾਂ ਰਾਹੀਂ, ਸਾਡੇ ਮਾਸਟਰ ਜੀ ਨੇ ਕਾਫੀ ਦੱਸਿਆ, ਜਸਵਿੰਦਰ ਸਿੰਘ ਹੁਣੀ। ਇਸ ਕਰਕੇ ਬੱਚੇ ਸਾਡੇ ਕੋਲ ਚੁਰਾਨਵੇਂ ਰਜਿਸਟਰਡ ਹੋਏ ਟਿਊਸ਼ਨ ਪੜ੍ਹਨ ਵਾਸਤੇ। ਸਾਡੇ ਮੈਡਮ ਸਾਡੇ ਨਾਲ ਹੈ, ਐਮ ਏ ਬੀ ਐਡ ਆ ਮੈਡਮ, ਉਹ ਟੀਚਰ ਅਸੀਂ ਉੱਥੇ ਰੱਖੀ ਹੈਗੀ ਆ। ਉਹ ਬੱਚਿਆਂ ਨੂੰ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਟਿਊਸ਼ਨ ਪੜ੍ਹਾਉਂਦੀ ਹੈਗੀ ਆ। ਕੋਈ ਵੀ ਬੱਚਾ ਇੱਥੋਂ ਜਾਣਾ ਹੋਵੇ, ਸਾਡੇ ਪਿੰਡ ਫ੍ਰੀ ਟਿਊਸ਼ਨ ਪੜ੍ਹ ਸਕਦਾ ਹੈਗਾ। ਜੇ ਕਿਸੇ ਸਟੇਸ਼ਨਰੀ ਲੋੜ ਹੈਗੀ ਆ, ਕਿਤਾਬਾਂ ਦੀ ਵੀ ਲੋੜ ਹੈਗੀ ਆ, ਸਾਡੇ ਪਿੰਡ ਦੀ ਲੜਕੀ ਸੀਗੀ, ਉਹ ਗਰੀਬ ਘਰ ਦੇ ਸੀਗੇ ਲੋੜਵੰਦ, ਉਹ ਦਸ ਵਿੱਚੋਂ ਬਿਆਸੀ ਪਰਸੈਂਟ ਨੰਬਰ ਲੈ ਕੇ ਅਸੀਂ ਉਹਨੂੰ ਕਿਤਾਬਾਂ ਲੈ ਕੇ ਦਿੱਤੀਆਂ ਦਿੱਤੀਆਂ ਲਾਇਬ੍ਰੇਰੀ ਦੇ ਵਿੱਚੋਂ।
ਅਸੀਂ ਅੱਜ ਦੀ ਹੈਲਪ ਕਰ ਰਹੇ। ਕੋਈ ਵੀ ਬੱਚਾ ਆਪਣਾ ਜ਼ਰੂਰੀ ਨਹੀਂ ਵੀ ਨੌਕਰੀ ਮਿਲਣੀ ਨਹੀਂ, ਕਹਿੰਦੇ ਕੀ ਕਰਨਾ ਪੜ੍ਹ ਕੇ। ਦੇਖੋ, ਅੱਜ ਆਪਾਂ ਸਟੇਜਾਂ ਤੇ ਬੋਲਦੇ ਆ, ਇਕੱਠੇ ਹੋ ਕੇ ਬੈਠ ਰਹੇ ਆ, ਠੀਕ ਹੈ ਨਾ? ਕੋਈ ਵਕੀਲ ਲੱਗੇ, ਕੋਈ ਜੱਜ ਲੱਗੇ, ਪ੍ਰਿੰਸੀਪਲ ਲੱਗੇ, ਮਾਸਟਰ ਲੱਗੇ ਆ, ਠੀਕ ਹੈ। ਇਹ ਸਾਰਾ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਆ। ਮੈਨੂੰ ਦੂਰਦਰਸ਼ਨ ਟੀਵੀ ਤੇ ਮੌਕਾ ਮਿਲਿਆ ਜਾਣ ਦਾ। ਮੇਰੀ ਉੱਥੇ ਲਾਈਵ ਇੰਟਰਵਿਊ ਹੋਈ ਪੌਣੇ ਘੰਟੇ ਦੀ। ਮੈਂ ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਮੈਂ ਉੱਥੇ ਤੱਕ ਪਹੁੰਚ ਜਾਊਂਗਾ, ਮੈਂ ਦੂਰਦਰਸ਼ਨ ਦੇ ਵਿੱਚ ਜਾ ਕੇ ਮੈਂ ਆਪਣਾ ਇੰਟਰਵਿਊ ਦੇਵਾਂਗਾ। ਇਹ ਸਾਰਾ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਹੈਗਾ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਮੇਰੀ ਇਹੀ ਬੇਨਤੀ ਆ ਸਾਰੇ ਬੀਬੀਆਂ ਨੂੰ, ਬੱਚਿਆਂ ਨੂੰ ਜੇ ਸਟੇਸ਼ਨਰੀ ਲੋੜ ਹੈ ਕਿ ਸਾਡੇ ਕੋਲ ਲੈ ਸਕਦੇ ਹੈਗੇ ਆ, ਅਸੀਂ ਉੱਥੇ ਫ੍ਰੀ ਟਿਊਸ਼ਨ ਪੜ੍ਹਾਉਂਦੇ ਹੈਗੇ ਆ। ਮੈਂ ਚਲੋ ਇੰਨਾ ਟਾਈਮ ਹੀ ਬਾਹਲਾ ਨਹੀਂ ਲੈਣਾ ਹੁਣ, ਸੈਕਟਰੀ ਸਾਹਿਬ ਵੀ ਕਹਿੰਦੇ ਭੁੱਖ ਲੱਗੀ ਬੰਦਿਆਂ ਨੂੰ। ਮੈਂ ਸਾਰਿਆਂ ਨੂੰ ਫਿਰ ਅਖੀਰ ਵਿੱਚ ਜੈ ਭੀਮ, ਜੈ ਭਾਰਤ ਕਹਿੰਦਾ। ਧੰਨਵਾਦ।